ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲਬਾਤ ਕਰਨੀ ਆ ਸਾਰੇ ਵੀਰਾਂ ਨਾਲ। ਆ ਯਾਰ, ਇੱਕ ਵੀਡੀਓ ਵੇਖੀ, ਬੜਾ ਮਨ ਨੂੰ ਦੁੱਖ ਲੱਗਾ। ਆ ਮੈਨੂੰ ਲੱਗਦਾ ਪਟਿਆਲੇ ਏਰੀਏ ਦੀ ਵੀਡੀਓ ਆ ਵੀ ਆ ਜਿਹੜੇ ਆਂਦੇ ਨਾ ਮੀਂਹ ਅਖੇ ਪੈਣ ਤੋਂ ਵੀ ਜਦੋਂ ਮੀਂਹ ਪਵਾਉਣਾ ਹੋਵੇ ਉਦੋਂ ਗੁੱਡੀ ਫੂਕਣੀ ਚਾਹੀਦੀ ਆ। ਤੇ ਉਹ ਕੋਈ ਜਿਹੜਾ ਗੁੱਡੀ ਫੂਕਣ ਵਾਲਾ ਢੌਂਗ ਆ, ਗੁੱਡੀ ਫੂਕਣ ਤੋਂ ਪਹਿਲਾਂ ਪਾਠੀ ਸਿੰਘ ਅਰਦਾਸ ਕਰਦਾ ਪਿਆ ਅਖੇ ਸਾਨੂੰ ਗੁੱਡੀ ਫੂਕਣ ਦੀ ਇਜਾਜ਼ਤ ਦਿੱਤੀ ਜਾਵੇ, ਠੀਕ ਹੈ ਨਾ, ਜਿਹੜੀ ਦੇਗ ਆ ਜਾਂ ਗੁਲਗੁਲੇ ਅਖੇ ਉਹਨਾਂ ਨੂੰ ਭੋਗ ਲੱਗੇ। ਇਹ ਕਦੋਂ ਦੀ ਮਰਜ਼ਾਦਾ ਆ ਗਈ ਵੀ ਗੁੱਡੀ ਫੂਕਣ ਤੋਂ ਪਹਿਲਾਂ ਗੁਰਦੁਆਰੇ ਦਾ ਗ੍ਰੰਥੀ ਅਰਦਾਸ ਕਰੂਗਾ? ਇਹ ਬੇਅਦਬੀ ਨਹੀਂ? ਜਾਂ ਜਿਹੜਾ ਗ੍ਰੰਥੀ ਸਿੰਘ ਆ ਉਹਨੂੰ ਮਰਜ਼ਾਦਾ ਦਾ ਨਹੀਂ ਪਤਾ? ਗ੍ਰੰਥੀ ਸਿੰਘ ਗੁਰੂ ਦੀ ਬਾਣੀ ਪੜ੍ਹਦਾ ਨਾ, ਤੇ ਗੁਰਬਾਣੀ 'ਚ ਕੀ ਲਿਖਿਆ? ਕੀ ਲਿਖਿਆ ਗੁਰਬਾਣੀ 'ਚ? ਮੀਂਹ ਪਾਇਆ, ਬੋਲੋ, ਮੀਂਹ ਪਾਇਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਜਦੋਂ ਮੀਂਹ ਪਾਉਂਦਾ ਉਦੋਂ ਰੱਬ ਹੀ ਪਾਉਂਦਾ, ਦੂਜਾ ਕਿਹੜਾ ਮੀਂਹ ਪਵਾਉਣ ਵਾਲਾ? ਦੂਜਾ ਕਿਹੜਾ ਜੰਮ ਪਿਆ ਜਿਹੜਾ ਮੀਂਹ ਪਵਾਉਣ ਵਾਲਾ? ਅਸੀਂ ਆਨੇ ਫਲਾਣੇ ਦੇ ਚੌਂਕੀ ਭਰੀ, ਫਲਾਣੇ ਨੇ ਮੀਂਹ ਪਵਾਤਾ, ਫਲਾਣੇ ਦੇ ਚੌਂਕੀ ਭਰੀ, ਫਲਾਣੇ ਨੇ ਮੁੰਡਾ ਦੇਤਾ, ਫਲਾਣੇ ਦੇ ਚੌਂਕੀ ਭਰੀ ਵੀਜ਼ਾ ਲੱਗ ਗਿਆ, ਫਲਾਣੇ ਦੇ ਚੌਂਕੀ ਭਰੀ ਆਹ ਕੁਛ ਹੈਗਾ। ਗੁਰੂ ਜੀ ਝੂਠ ਬੋਲਦੇ ਆ? ਦੱਸੋ ਜੇ ਗੁਰਬਾਣੀ 'ਚ ਨਹੀਂ ਲਿਖਿਆ ਤਾਂ। ਮੈਂ ਉਸੇ ਪਾਠੀ ਨੂੰ ਪੁੱਛਦਾ, ਪਾਠੀ ਸਿੰਘ ਨੂੰ ਤਾਂ ਪਤਾ ਨਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 1430 ਅੰਗ ਦੇ ਵਿੱਚ ਕੀ ਲਿਖਿਆ ਵੀ ਮੀਂਹ ਪਾਇਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਵੀ ਜਦੋਂ ਮੀਂਹ ਪਾਉਂਦਾ ਰੱਬ ਪਾਉਂਦਾ, ਤੇ ਤੁਸੀਂ ਢੌਂਗ ਕਿਹੋ ਜਿਹੇ ਰਚਦੇ ਫਿਰਦੇ ਜੇ? ਉਹ ਗੁੱਡੀ ਫੂਕਣ ਵਾਲਾ, ਹਾਂ ਫੂਕਣ ਗੁੱਡੀ, ਉਹ ਜੋ ਮਰਜ਼ੀ ਕਰਨ, ਪਰ ਜਿਹੜੀ ਅਰਦਾਸ ਕੀਤੀ ਉੱਤੇ ਜਾ ਕੇ ਤੂੰ, ਉਹ ਬੇਅਦਬੀ ਨਹੀਂ? ਪੁੱਛੋ ਇਹਨਾਂ ਨੂੰ ਗੁਰਬਾਣੀ 'ਚ ਕੀ ਲਿਖਿਆ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੇ ਅਗੰਤ ਭਰੇ ਭੰਡਾਰ। ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਇ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਕਰਨ ਕਾਰਨ, ਕੰਮ ਕਰਨ ਤੇ ਕਰਾਉਣ ਵਾਲਾ, ਪ੍ਰਭ ਏਕ ਹੈ, ਪ੍ਰਭ ਪ੍ਰਮਾਤਮਾ ਇੱਕ ਹੈ, ਦੂਸਰ ਦੂਜਾ ਨਾਹੀ ਕੋਹੇ, ਵੀ ਦੂਜਾ ਕੋਈ ਨਹੀਂ। ਲੈ ਦੱਸੋ, ਇੱਕ ਪ੍ਰਮਾਤਮਾ ਤੋਂ ਬਿਨਾਂ ਦੂਜੀ ਸ਼ਕਤੀ ਕੋਈ ਨਹੀਂ ਹੈਗੀ। ਪੁੱਛੋ ਇਹ ਬਾਬੇ ਨੂੰ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕਹਿੰਦੇ ਪੂਰੀ ਮਨੁੱਖਤਾ ਦੇ ਇੱਕੋ ਪਰਮਾਤਮਾ, ਇੱਕੋ ਪਰਮੇਸ਼ਰ, ਦੂਜਾ ਹੈ ਹੀ ਕੋਈ ਨਹੀਂ। ਆ ਗੁਰਬਾਣੀ 'ਚ ਲਿਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਹਾਂ, ਕੋਈ ਮੰਨੇ ਚਾਹੇ ਨਾ ਮੰਨੇ ਵੱਖਰੀ ਗੱਲ ਆ, ਪਰ ਕੋਈ ਇਹ ਨਹੀਂ ਜੰਮ ਪਿਆ ਜਿਹੜਾ ਕਿੰਤੂ ਪਰੰਤੂ ਗੁਰਬਾਣੀ ਦੇ ਉੱਤੇ ਕਰ ਦੂ। ਗੰਦ ਪਾਤਾ ਇਹੋ ਜਿਹੇ ਧੇਲੀ ਦੇ ਬਾਬਿਆਂ ਨੂੰ, ਜਿਨ੍ਹਾਂ ਨੂੰ ਪਤਾ ਹੀ ਨਹੀਂ ਗੁਰਬਾਣੀ ਦੇ ਵਿੱਚ ਲਿਖਿਆ ਕੀ, ਅਸੀਂ ਕਰਦੇ ਕੀ ਪਏ ਆ।